ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏ ਮਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵਡਭਾਗੀ ਹੋ, ਧੰਤਾਂ ਦੇ ਯੋਗ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗ ਕਰਕੇ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਅੱਜ ਦੇ ਹੁਕਮ ਅਨੁਸਾਰ ਰਾਗ ਧਨਾਸਰੀ ਦੇ ਵਿੱਚ ਬਾਣੀ ਭਗਤ ਕਬੀਰ ਜੀ ਕੀ, ਭਗਤ ਕਬੀਰ ਜੀ ਦੀ ਬਾਣੀ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਇਕਾਨਵੇਂ ਅੰਗ ਤੇ ਬਖਸ਼ਿਸ਼ ਹੈ। ਬਖਸ਼ਿਸ਼ ਕਰਦੇ ਹਨ ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਧਨਾਸਰੀ ਰਾਗ ਦੇ ਵਿੱਚ ਬਾਣੀ ਦਰਜ ਹੈ ਤੇ ਭਗਤ ਕਬੀਰ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ, ਉਹ ਮਾਲਕ ਇੱਕ ਹੈ, ਪਰਮਾਤਮਾ ਇੱਕ ਹੈ। ਤੇ ਮਿਲਦਾ ਕਿਸ ਤਰ੍ਹਾਂ ਹੈ? ਸਤਿਗੁਰ ਪ੍ਰਸਾਦ, ਗੁਰੂ ਦੀ ਬਖਸ਼ਿਸ਼ ਦੇ ਨਾਲ ਉਹ ਮਿਲਿਆ ਕਰਦਾ ਹੈ। ਸਨਕ ਸਨੰਦ ਮਹੇਸ਼ ਸਮਾਨਾ। ਸਨਕ ਤੇ ਸਨੰਦ ਇਹ ਦੋਨੋਂ ਬ੍ਰਹਮਾ ਦੇ ਪੁੱਤਰ ਹਨ। ਸਨਾਤਨ ਸੰਤ ਕੁਮਾਰ। ਸਨਕ ਦਾ ਮਤਲਬ ਅਰਥ ਹੈ ਸਨਾਤਨ ਤੇ ਸਨੰਦ ਦਾ ਸੰਤ ਕੁਮਾਰ। ਮਹੇਸ਼ ਸ਼ਿਵਜੀ ਮਹਾਰਾਜ ਨੂੰ ਕਿਹਾ ਗਿਆ ਹੈ। ਬਖਸ਼ਿਸ਼ ਕਰਦੇ ਹਨ ਬ੍ਰਹਮਾ ਦੇ ਪੁੱਤਰ ਸਨਕ ਸਨੰਦ ਵਰਗੇ, ਮਹੇਸ਼ ਸ਼ਿਵਜੀ ਵਰਗੇ ਦੇਵਤਿਆਂ ਨੇ ਵੀ ਉਸ ਨਿਰੰਕਾਰ ਦਾ ਭੇਦ ਨਹੀਂ ਪਾਇਆ, ਉਹਨੂੰ ਸਮਝ ਨਹੀਂ ਸਕੇ। ਸੇਖ ਨਾਗ ਤੇਰੋ ਮਰਮ ਨਾ ਜਾਣਾ। ਵਿਸ਼ਨੂੰ ਭਗਵਾਨ ਦਾ ਸੇਵਕ ਸ਼ੇਸ਼ ਨਾਗ, ਇਸ ਦੇ ਇੱਕ ਹਜ਼ਾਰ ਫਣ ਹਨ ਤੇ ਆਪਣੇ ਫਣਾਂ ਦੇ ਨਾਲ ਵਿਸ਼ਨੂੰ ਨੂੰ ਇਹ ਹਰ ਸਮੇਂ ਛਾਂ ਕਰਕੇ ਰੱਖਦਾ ਹੈ ਤੇ ਹਰ ਰੋਜ਼ ਨਿਤ ਆਪਣੇ ਹਰ ਇੱਕ ਜੀਵਾ ਦੇ ਨਾਲ ਵਿਸ਼ਨੂੰ ਭਗਵਾਨ ਦਾ ਨਵਾਂ ਨਾਮ ਉਚਾਰਨ ਕਰਦਾ ਹੈ, ਉਹਨਾਂ ਦੀ ਉਸਤਤ ਕਰਦਾ ਹੈ। ਬਖਸ਼ਿਸ਼ ਕਰਦੇ ਨੇ ਸ਼ੇਖ ਨਾਗ ਵਰਗਿਆਂ ਨੇ ਵੀ ਤੇਰਾ ਅੰਤ ਨਹੀਂ ਪਾਇਆ, ਤੇਰੇ ਗੁਣਾਂ ਨੂੰ ਸਮਝ ਨਹੀਂ ਸਕਿਆ। ਸੰਤ ਸੰਗਤ ਰਾਮ ਹਿਰਦੈ ਵਸਾਈ। ਭਗਤ ਕਬੀਰ ਜੀ ਬਖਸ਼ਿਸ਼ ਕਰਦੇ ਹਨ।
ਕਿ ਮੈਂ ਸੰਤ ਜਨਾਂ ਦੀ ਸੰਗਤ ਦੇ ਵਿੱਚ ਬੈਠ ਕਰਕੇ ਉਸ ਨਿਰੰਕਾਰ ਦਾ ਨਾਮ ਜਪ ਕੇ ਉਸ ਮਾਲਕ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ ਹੈ, ਉਸ ਨਿਰੰਕਾਰ ਨੂੰ ਮੈਂ ਆਪਣੇ ਅੰਦਰ ਵਸਾਇਆ ਹੈ। ਹਨੂਮਾਨ ਸਰ ਗਰੁੜ ਸਮਾਨਾ, ਹਨੂਮਾਨ ਸ੍ਰੀ ਰਾਮਚੰਦਰ ਜੀ ਦਾ ਭਗਤ ਹੋਇਆ ਹੈ ਤੇ ਗਰੁੜ ਪੰਛੀਆਂ ਦਾ ਦੇਵਤਾ ਹੋਇਆ ਹੈ। ਹਨੂਮਾਨ ਵਰਗਿਆਂ ਨੇ ਵੀ, ਗਰੁੜ ਵਰਗਿਆਂ ਨੇ ਵੀ ਉਸ ਪ੍ਰਮਾਤਮਾ ਨੂੰ ਨਹੀਂ ਸਮਝ ਸਕੇ, ਉਸ ਮਾਲਕ ਦਾ ਭੇਦ ਨਹੀਂ ਜਾਣਿਆ। ਸੁਰਪਤ ਨਰਪਤ ਨਹੀਂ ਗੁਣ ਜਾਣਾ। ਸੁਰਪਤ ਨਰਪਤ ਭਾਵ ਕਿ ਇੰਦਰ ਦੇਵਤਾ, ਦੇਵਤਿਆਂ ਦਾ ਜਿਹੜਾ ਰਾਜਾ ਹੈ ਇੰਦਰ ਦੇਵਤਾ, ਉਸਨੇ ਵੀ ਭੇਤ ਨਹੀਂ ਜਾਣਿਆ। ਵੱਡੇ ਵੱਡੇ ਦੇਵੀ ਦੇਵਤੇ, ਰਿਸ਼ੀ ਮੁਨੀ, ਉਹਨਾਂ ਨੇ ਵੀ ਤੇਰਾ ਭੇਦ ਨਹੀਂ ਜਾਣਿਆ, ਤੇਰੇ ਅੰਤ ਤੱਕ ਨਹੀਂ ਪਹੁੰਚ ਸਕੇ, ਤੇਰੀ ਅਗਾਧ ਗਤੀ ਨੂੰ ਨਹੀਂ ਜਾਣ ਸਕੇ। ਚਾਰ ਵੇਦ ਅਰ ਸਿਮਰਤ ਪੁਰਾਨਾ, ਚਾਰ ਵੇਦ, ਚਾਰੇ ਵੇਦਾਂ ਦਾ ਗਿਆਤਾ, ਅਠਾਰਾਂ ਸਿਮਰਤੀਆਂ, ਅਠਾਰਾਂ ਪੁਰਾਣ, ਉਹਨਾਂ ਦਾ ਕਰਤਾ ਬ੍ਰਹਮਾ, ਉਹਨੇ ਵੀ ਤੇਰਾ ਭੇਦ ਨਹੀਂ ਜਾਣਿਆ, ਤੇਰੇ ਗੁਣਾਂ ਦਾ ਅੰਤ ਨਹੀਂ ਪਾ ਸਕਿਆ। ਕਮਲਾਪਤੀ ਕਵਲਾ ਨਹੀਂ ਜਾਣਾ। ਵਿਸ਼ਨੂੰ ਭਗਵਾਨ, ਕਮਲਾਪਤੀ ਵਿਸ਼ਨੂੰ ਭਗਵਾਨ ਤੇ ਕਮਲਾ ਉਹਨਾਂ ਦੀ ਘਰਵਾਲੀ ਭਾਵ ਕੀ ਲక్ష్ਮੀ ਮਾਤਾ। ਕਹਿੰਦੇ ਵਿਸ਼ਨੂੰ ਭਗਵਾਨ ਵਰਗਿਆਂ ਨੇ, ਲక్ష్ਮੀ ਵਰਗਿਆਂ ਨੇ ਵੀ ਤੇਰੇ ਅੰਤ ਤੱਕ ਨਹੀਂ ਪਹੁੰਚ ਸਕੇ, ਉਹਨਾਂ ਨੇ ਵੀ ਤੇਰਾ ਭੇਦ ਨਹੀਂ ਜਾਣਿਆ। ਭਗਤ ਕਬੀਰ ਜੀ ਬਖਸ਼ਿਸ਼ ਕਰਦੇ ਹਨ, ਕਹਿ ਕਬੀਰ ਸੋ ਭਰਮੈ ਨਹੀਂ। ਸਾਰਾ ਹੀ ਸੰਸਾਰ ਗਲਤਾਨ ਹੋਇਆ ਪਿਆ ਹੈ ਵਿਕਾਰਾਂ ਦੇ ਵਿੱਚ, ਭਰਮ ਭੁਲੇਖਿਆਂ ਦੇ ਵਿੱਚ ਪਿਆ ਹੋਇਆ ਹੈ, ਹਰ ਸਮੇਂ ਭਟਕਦਾ ਹੈ, ਥਾਂ ਥਾਂ ਤੇ ਜਾ ਕਰਕੇ ਭਟਕਦਾ ਹੈ, ਪਰ ਕਿਸੇ ਨੂੰ ਸਮਝ ਨਹੀਂ, ਕੋਈ ਉਸ ਨਿਰੰਕਾਰ ਦੇ ਭੇਦ ਨੂੰ ਨਹੀਂ ਸਮਝ ਸਕੇ, ਉਸ ਮਾਲਕ ਦੇ ਗੁਣਾਂ ਨੂੰ ਨਹੀਂ ਜਾਣ ਸਕਿਆ, ਉਸ ਪਾਰ ਵਾਲੇ ਬੰਨੇ ਤੱਕ ਨਹੀਂ ਪਹੁੰਚ ਸਕਿਆ, ਹਿਰਦੇ ਦੇ ਵਿੱਚ ਨਾਮ ਨੂੰ ਕਿੱਦਾਂ ਵਸਾਉਣਾ ਹੈ ਨਹੀਂ ਸਮਝ ਸਕਿਆ, ਆਤਮਿਕ ਅਡੋਲਤਾ ਸੂਝ-ਬੂਝ ਕਿੱਦਾਂ ਆਉਣੀ ਹੈ ਉਹ ਨਹੀਂ ਸਮਝ ਸਕਿਆ। ਸਾਰਾ ਹੀ ਸੰਸਾਰ ਵਿਕਾਰਾਂ ਦੇ ਕਰਕੇ ਭਟਕਦਾ ਫਿਰਦਾ ਹੈ, ਭਰਮ ਭੁਲੇਖਿਆਂ ਦੇ ਵਿੱਚ ਪਿਆ ਹੋਇਆ ਹੈ। ਪਗ ਲਗ ਰਾਮ ਰਹੈ ਸਰਨਾਹੀ। ਕਹਿੰਦੇ ਕੇਵਲ ਇੱਕੋ ਜਿਹੜਾ ਤੇਰੀ ਸ਼ਰਨ ਦੇ ਵਿੱਚ ਆ ਜਾਂਦਾ ਹੈ ਨਾ, ਤੇਰੇ ਚਰਨ ਫੜ ਲੈਂਦਾ ਹੈ, ਕੇਵਲ ਉਹ ਭਟਕਦਾ ਨਹੀਂ।
ਕਹਿ ਕਬੀਰ ਸੋ ਭਰਮੈ ਨਾਹੀ, ਕਿਹੜਾ? ਪਗ ਲਗ ਰਾਮ ਸੈ ਰਹਿ ਸਰਨਾਹੀ। ਕੇਵਲ ਇੱਕੋ ਮਨੁੱਖ ਉਹ ਨਹੀਂ ਭਟਕਦਾ ਜਿਹੜਾ ਸ਼ਰਨ ਦੇ ਵਿੱਚ ਆ ਜਾਂਦਾ ਹੈ, ਸ਼ਰਨ ਵਿੱਚ ਆ ਕਰਕੇ ਨਾਮ ਨੂੰ ਪਛਾਣਨ ਦੀ ਕੋਸ਼ਿਸ਼ ਕਰਦਾ ਹੈ, ਆਪਾ ਭਾਵ ਤਿਆਗ ਕਰਕੇ ਅੰਦਰ ਦੀ ਸੂਝ-ਬੂਝ ਲੈਣ ਦੀ ਕੋਸ਼ਿਸ਼ ਕਰਦਾ ਹੈ। ਗੁਰਮੁਖ ਪਿਆਰਿਓ, ਭਗਤ ਕਬੀਰ ਜੀ ਨੇ ਇਸ ਪੰਕਤੀ ਦੇ ਵਿੱਚ ਮਨੁੱਖ ਨੂੰ, ਜੀਵ ਨੂੰ ਸਮਝਾਣਾ ਕੀਤਾ ਹੈ, ਕਹਿ ਕਬੀਰ ਸੋ ਭਰਮੇ ਨਹੀਂ। ਸਾਰਾ ਹੀ ਸੰਸਾਰ ਭਰਮ ਭੁਲੇਖਿਆਂ ਦੇ ਵਿੱਚ ਪਿਆ ਹੋਇਆ ਹੈ। ਕੋਈ ਡੇਰਿਆਂ ਤੇ ਜਾਂਦਾ ਹੈ, ਕੋਈ ਸੰਤਾਂ ਦੇ ਜਾਂਦਾ ਹੈ, ਕੋਈ ਪੀਰਾਂ ਦੇ ਜਾਂਦਾ ਹੈ। ਜਿਸ ਤਰ੍ਹਾਂ ਉਹ ਕਹਿੰਦੇ ਹਨ ਉਸ ਤਰ੍ਹਾਂ ਕਰ ਦਿੰਦੇ ਹਨ। ਇੱਥੋਂ ਤੱਕ ਵੀ ਗੁਰਮੁਖ ਪਿਆਰਿਓ, ਅੱਜ ਗੁਰੂ ਘਰਾਂ ਦੇ ਵਿੱਚ ਵੀ ਟੂਣੇ ਕਰਨੇ ਸ਼ੁਰੂ ਕਰ ਦਿੱਤੇ। ਕੋਈ ਜੰਦਰੇ ਲੈ ਆਉਂਦਾ ਹੈ, ਕੋਈ ਕੱਪੜੇ ਲਿਆ ਕੇ ਰੱਖ ਦਿੰਦਾ ਹੈ, ਕੋਈ ਕੀ ਲਿਆ ਕੇ ਰੱਖ ਦਿੰਦਾ ਹੈ। ਦਾਸ ਨੂੰ ਇਹ ਬੇਨਤੀ ਕਰਨ ਦੀ ਇਸ ਕਰਕੇ ਲੋੜ ਪੈ ਰਹੀ ਹੈ ਕਿਉਂਕਿ ਜਿਹੜਾ ਇਹ ਕਰਦਾ ਉਸ ਨੂੰ ਆਪਣੇ ਆਪ ਸਮਝ ਆ ਜਾਣੀ ਹੈ। ਗੁਰੂ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਕੰਮ ਹੋ ਰਹੇ ਹਨ ਜਦੋਂ ਦਾ ਦਾਸ ਇੱਥੇ ਆਇਆ। ਇਹ ਆਪਣੇ ਪੈਰਾਂ ਦੇ ਵਿੱਚ ਕੰਡੇ ਬੀਜ ਰਹੇ ਹਾਂ, ਕਿਉਂਕਿ ਗੁਰਮੁਖ ਪਿਆਰਿਓ ਇੱਥੇ ਕੱਟਣ ਵਾਸਤੇ ਆਉਂਦੇ ਹਾਂ। ਗੁਰੂ ਘਰਾਂ ਦੇ ਵਿੱਚ ਆਪਾਂ ਨੂੰ ਦੁੱਖ ਲੱਗਾ ਹੋਵੇ, ਕਲੇਸ਼ ਲੱਗਾ ਹੋਵੇ ਨਾ, ਕਿਸੇ ਪ੍ਰਕਾਰ ਦਾ ਵੀ ਕੋਈ ਕੋੜ ਤੱਕ ਕਿਉਂ ਨਾ ਪਿਆ ਹੋਵੇ, ਆਪਾਂ ਇੱਥੇ ਉਹ ਕੱਟਣ ਵਾਸਤੇ ਆਉਂਦੇ ਹਾਂ, ਦੁੱਖ ਖਤਮ ਕਰਨ ਵਾਸਤੇ ਆਉਂਦੇ ਹਾਂ। ਤੇ ਹੈਰਾਨੀ ਦੀ ਗੱਲ ਹੈ, ਆਪਾਂ ਗੁਰੂ ਘਰਾਂ ਦੇ ਵਿੱਚ ਵੀ ਇਹ ਚੀਜ਼ਾਂ ਸੋਚ ਲਈਆਂ ਕਿ ਆਹ ਚੀਜ਼ਾਂ ਰੱਖ ਦਈਏ, ਕੋਈ ਚੁੱਕ ਲਵੇਗਾ, ਉਸ ਦਾ ਬੁਰਾ ਹੋ ਜਾਵੇਗਾ ਤੇ ਸਾਡਾ ਭਲਾ ਹੋ ਜਾਵੇਗਾ। ਗੁਰਮੁਖ ਪਿਆਰਿਓ, ਮਨ 'ਚ ਬਹੁਤ ਵੱਡਾ ਭੁਲੇਖਾ ਹੈ। ਜਦੋਂ ਇਹ ਸੋਚ ਕੇ ਗੁਰੂ ਘਰ ਚੱਲਨੇ ਹਨ ਤੇ ਸਾਡਾ ਬੁਰਾ ਉਦੋਂ ਹੀ ਹੋ ਜਾਂਦਾ ਹੈ, ਕਿਉਂਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਅਰਦਾਸ ਕਰਨ ਦੀ ਲੋੜ ਨਹੀਂ, ਕਿਹਨੂੰ ਭੁਲੇਖਿਆਂ 'ਚ ਪਾ ਰਹੇ ਹਾਂ? ਭੁਲੇਖਿਆਂ ਦੇ ਵਿੱਚ ਆਪਾਂ ਖੁਦ ਪਏ ਹੋਏ ਹਾਂ, ਭਰਮਾਂ ਦੇ ਵਿੱਚ ਆਪ ਖੁਦ ਪਏ ਹੋਏ ਹਾਂ। ਜਿਹੜੇ ਬਾਬੇ ਤੁਹਾਨੂੰ ਦੱਸਦੇ ਹਨ ਕਿ ਏਦਾਂ ਕਰਕੇ ਤੁਸੀਂ ਰੱਖ ਕੇ ਆਓ, ਕੋਈ ਚੁੱਕ ਲੇਗਾ, ਤੁਹਾਡਾ ਕੰਮ ਖੁੱਲ ਜਾਏਗਾ, ਉਹਦਾ ਕੰਮ ਬੰਦ ਹੋ ਜਾਏਗਾ। ਤੇ ਗੁਰਮੁਖ ਪਿਆਰਿਓ, ਉਹਦਾ ਤੇ ਆਪਣਾ ਕੰਮ ਨਹੀਂ ਚੱਲਦਾ, ਕਿਉਂਕਿ ਉਹ ਸਿਆਣਾ ਤੇ ਤਾਂ ਹੀ ਹੈ ਨਾ, ਕਿਉਂਕਿ ਸਾਨੂੰ ਬੇਵਕੂਫ ਬਣਾਇਆ ਹੋਇਆ ਹੈ, ਸਾਨੂੰ ਬੇਵਕੂਫ ਬਣਾਇਆ ਹੈ। ਸਾਨੂੰ ਸਤਿਗੁਰੂ ਜੀ ਨੇ ਬਖਸ਼ਿਸ਼ਾਂ ਕੀਤੀਆਂ, ਅਸੀਂ ਜਾ ਕਰਕੇ ਉਸ ਦੇ ਗੋਡੇ ਫੜਦੇ ਹਾਂ। ਪਰ ਸਤਿਗੁਰੂ ਜੀ ਨੇ ਤੇ ਕਿਰਪਾ ਕੀਤੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਪਾਂ ਗੁਰੂ ਮੰਨਿਆ ਹੀ ਨਹੀਂ। ਜਦੋਂ ਆਪਾਂ ਗੁਰੂ ਮੰਨਿਆ ਹੀ ਨਹੀਂ ਤੇ ਫਿਰ ਸੁੱਖ ਕਿੱਥੋਂ ਭਾਲਦੇ ਹਾਂ?
ਤੇ ਗੁਰਮੁਖ ਪਿਆਰਿਓ, ਐਸੀ ਅਵਸਥਾ, ਐਸੇ ਕਾਰਜ ਕਰਨ ਵਾਲੇ ਨਾ ਫਿਰ ਕੋਹੜ ਹੋ ਕੇ ਮਰਦੇ ਹਨ। ਫਿਰ ਉਹ ਇੱਥੇ ਵੀ ਢੋਈ ਨਹੀਂ ਤੇ ਅੱਗੇ ਵੀ ਢੋਈ ਨਹੀਂ। ਫਿਰ ਆਪਾਂ ਭਾਵੇਂ ਲੱਖ ਅਰਦਾਸਾਂ ਕਰਵਾ ਲਈਏ, ਪਰ ਮਨ ਦੀ ਭਾਵਨਾ, ਮਨ ਦੀ ਦਿਸ਼ਾ ਜਿੰਨੀ ਦੇਰ ਤੱਕ ਬਦਲਦੀ ਨਹੀਂ ਨਾ, ਉਨੀ ਦੇਰ ਤੱਕ ਗੁਰਮੁਖ ਪਿਆਰਿਓ ਇੱਥੇ ਵੀ ਸਜ਼ਾਵਾਂ ਹਨ, ਅੱਗੇ ਵੀ ਸਜ਼ਾਵਾਂ ਹਨ। ਜੰਮੈ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੈ। ਆਉਂਦਾ ਹੈ ਸਜ਼ਾਵਾਂ ਭੁਗਤ ਕੇ ਚਲਾ ਜਾਂਦਾ ਹੈ, ਆਉਂਦਾ ਹੈ ਸਜ਼ਾਵਾਂ ਭੁਗਤ ਕੇ ਚਲਾ ਜਾਂਦਾ ਹੈ, ਫਿਰ ਜਨਮਾਂ ਦੇ ਵਿੱਚ ਪਿਆ ਹੈ। ਕਿਉਂਕਿ ਚੁਰਾਸੀ ਲੱਖ ਜੂਨਾਂ ਹਨ, ਚੁਰਾਸੀ ਲੱਖ ਤੋਂ ਬਾਅਦ ਇੱਕ ਮਨੁੱਖਾ ਦੇਹੀ ਮਿਲਦੀ ਹੈ। ਚੁਰਾਸੀ ਲੱਖ ਜੋਨ ਸਬਾਈ ਮਾਨੁਖ ਕੋ ਪ੍ਰਭ ਦੀ ਵਡਿਆਈ, ਇੱਕ ਮਨੁੱਖ ਨੂੰ ਵਡਿਆਈ ਦਿੱਤੀ ਹੈ। ਪਰ ਮਨੁੱਖ ਚੁਰਾਸੀ ਲੱਖ ਤੋਂ ਬਾਅਦ ਜਨਮ ਲੈ ਕੇ ਤੇ ਆਪਾਂ ਕਰ ਕੀ ਰਹੇ ਹਾਂ? ਪ੍ਰਾਣੀ ਤੂੰ ਆਇਆ ਲਾਹਾ ਲੈਣ ਲੱਗਾ ਕਿਤ ਕੁਫੱਕੜੇ। ਜਿਸ ਗੁਰੂ ਨੇ ਬਖਸ਼ਣਾ ਹੈ, ਅੱਜ ਉਸੇ ਦੇ ਘਰ ਦੇ ਉੱਤੇ ਆਪਾਂ ਟੂਣੇ ਕਰਨੇ ਸ਼ੁਰੂ ਕਰ ਦਿੱਤੇ। ਆਪਣੇ ਮਨ ਦੇ ਵਿੱਚ ਐਡਾ ਵੱਡਾ ਭੁਲੇਖਾ ਪੈਦਾ ਹੋ ਗਿਆ, ਐਡਾ ਵੱਡਾ ਭਰਮ ਪੈਦਾ ਹੋ ਗਿਆ ਕਿ ਆਪਾਂ ਪਿਤਾ ਨੂੰ ਕਹਿ ਦਈਏ ਨਾ, ਤੂੰ ਮੇਰਾ ਇਹ ਕੰਮ ਕਰ ਦੇ, ਮੈਂ ਤੈਨੂੰ ਇੰਨੇ ਪੈਸੇ ਦੇਵਾਂਗਾ। ਉਹ ਪਿਤਾ ਤੇ ਪਹਿਲੇ ਹੀ ਤੁਹਾਨੂੰ ਕਮਾ ਕੇ ਖਵਾ ਰਿਹਾ ਹੈ, ਤੁਹਾਡੀਆਂ ਜ਼ਰੂਰਤਾਂ ਪੂਰੀਆਂ ਕਰ ਰਿਹਾ ਹੈ, ਉਸ ਨੂੰ ਲਾਲਚ ਦੇਣੇ ਸ਼ੁਰੂ ਕਰ ਦਿੱਤੇ। ਤਰਲੋਕੀ ਦਾ ਮਾਲਕ ਤੁਹਾਡੇ ਦੁੱਖ ਸੁੱਖ ਹਰ ਇੱਕ ਦਾ ਆਪ ਸਾਖੀ ਹੈ। ਤੇ ਉਹਨਾਂ ਦੇ ਘਰ ਦੇ ਵਿੱਚ ਆ ਕਰਕੇ ਜਦੋਂ ਆਪਾਂ ਇਦਾਂ ਦੀਆਂ ਚੀਜ਼ਾਂ ਸੋਚਦੇ ਹਾਂ ਨਾ ਗੁਰਮੁਖ ਪਿਆਰੇ, ਫਿਰ ਸੁੱਖ ਨਹੀਂ। ਮਾਫ ਕਰਨਾ ਜੇਕਰ ਕਿਸੇ ਨੂੰ ਕੋਈ ਗੱਲ ਮਾੜੀ ਲੱਗੀ ਹੋਵੇ, ਪਰ ਸੁੱਖ ਲੈਣਾ ਹੈ ਨਾ ਆਪਾ ਭਾਵ ਤਿਆਗ ਕਰਕੇ, ਚਤੁਰਾਈ ਸਿਆਣਪਾ ਕਿਤੇ ਕੰਮ ਨਾ ਆਈ ਹੈ, ਇਹ ਕਿਤੇ ਕੰਮ ਨਹੀਂ ਆਉਣੀਆਂ, ਖਾਸ ਕਰਕੇ ਗੁਰੂ ਘਰਾਂ ਦੇ ਵਿੱਚ। ਜਦੋਂ ਆਪਾਂ ਗੁਰੂ ਘਰੋਂ ਘਰ ਤੋਂ ਚੱਲਨੇ ਹਾਂ ਨਾ, ਬੇਨਤੀ ਉਦੋਂ ਹੀ ਪ੍ਰਵਾਨ ਹੋ ਜਾਂਦੀ ਹੈ ਜੇ ਆਪਾਂ ਚੰਗੇ ਕਰਮ ਲੈ ਕੇ ਚੱਲਦੇ ਹਾਂ ਤੇ ਉੱਥੇ ਹੀ ਬੇਨਤੀ ਪ੍ਰਵਾਨ ਹੈ। ਤੇ ਜਦੋਂ ਕਿਸੇ ਦਾ ਮਾੜਾ ਕਰਨ ਵਾਸਤੇ ਸੋਚਦੇ ਹਾਂ ਨਾ, ਕੋਈ ਖੱਡਾ ਪੱਟੀਏ ਨਾ, ਖੂਹ ਪੱਟੀਏ, ਤੇ ਪਹਿਲੇ ਆਪ ਕਰਨਾ ਪੈਂਦਾ ਹੈ। ਕਿਸੇ ਦੇ ਕਾਲਕ ਮਲਣੀ ਹੋਵੇ ਨਾ, ਪਹਿਲੇ ਆਪਣੇ ਹੱਥ ਕਾਲੇ ਕਰਨੇ ਪੈਂਦੇ ਹਨ। ਕਿਸੇ ਦਾ ਮਾੜਾ ਕਰਨਾ ਹੋਵੇ ਤੇ ਪਹਿਲੇ ਆਪਣਾ ਹੁੰਦਾ ਹੈ। ਇੱਕ ਚੋਰ ਆਪਣੇ ਪੁੱਤਰ ਨੂੰ ਸਮਝਾਉਂਦਾ ਹੈ, ਕਹਿੰਦਾ ਬੇਟਾ ਸਾਹਮਣੇ ਘਰ ਚੋਂ ਚੋਰੀ ਕਰਿਆ ਕਰ, ਇੱਥੋਂ ਕੁਝ ਨਾ ਕੁਝ ਜ਼ਰੂਰ ਮਿਲ ਜਾਂਦਾ ਹੈ। ਅੱਗੇ ਪੁੱਤਰ ਉਸ ਨੂੰ ਕਹਿੰਦਾ ਹੈ, ਕਹਿੰਦਾ ਬਾਪੂ ਇੱਥੋਂ ਜ਼ਰੂਰ ਮਿਲ ਜਾਂਦਾ ਹੈ? ਕਹਿੰਦਾ ਹਾਂ। ਕਹਿੰਦਾ ਮੈਂ ਜਦੋਂ ਵੀ ਜਾਂਦਾ, ਸਾਰੀ ਉਮਰ ਮੈਂ ਇੱਥੇ ਚੋਰੀ ਕੀਤੀ ਹੈ, ਤੇ ਮੈਂ ਜਦੋਂ ਵੀ ਜਾਣਾ ਕੁਝ ਨਾ ਕੁਝ ਮਿਲ ਜਾਂਦਾ ਹੈ। ਤੇ ਅੱਗੇ ਚੋਰ ਦਾ ਪੁੱਤਰ ਜਵਾਬ ਦਿੰਦਾ ਹੈ, ਧਿਆਨ ਦੇਣਾ, ਗੌਰ ਨਾਲ ਸੁਣਿਓ। ਕਹਿੰਦੇ ਬਾਪੂ ਉਹਦੇ ਘਰ ਅੱਜ ਵੀ ਦੀਵਾ ਜਗਦਾ ਹੈ, ਉਹਦੇ ਘਰ ਅੱਜ ਵੀ ਚਾਨਣ ਹੈ ਤੇ ਆਪਣੇ ਘਰ ਅੱਜ ਵੀ ਹਨੇਰਾ ਹੈ। ਕਿਉਂਕਿ ਆਪਾਂ ਕਿਸੇ ਦਾ ਘਰ ਬਰਬਾਦ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਆਪਾਂ ਕਿਸੇ ਦਾ ਬਰਬਾਦ ਕਰਨ ਦੀ ਕੋਸ਼ਿਸ਼ ਕਰਦੇ ਹਾਂ ਨਾ, ਪਹਿਲੇ ਆਪਣਾ ਦੀਵਾ ਬੁਝਾਉਂਦੇ ਹਾਂ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਜੇਕਰ ਕਿਸੇ ਨੂੰ ਗੱਲ ਮਾੜੀ ਲੱਗੀ ਹੋਵੇ ਤੇ ਦਾਸ ਖਿਮਾ ਦਾ ਜਾਚਕ ਹੈ। ਹੁਣ ਸਰਦਾਰ ਪਰਮਿੰਦਰ ਸਿੰਘ ਦੇ ਸਮੂਹ ਪਰਿਵਾਰ ਵੱਲੋਂ ਸਹਿਜ ਪਾਠ ਦੀ ਆਰੰਭਤਾ ਹੋਣੀ ਹੈ। ਦਸ।